ਨੌਂ ਬਿਲੀਅਨ ਡਾਲਰ ਚਾਹੀਦਾ ਜਿਹੜਾ ਐਗਜ਼ਿਸਟਿੰਗ ਸਕੂਲਸ ਆ ਉਹਨਾਂ ਨੂੰ ਅਪਗ੍ਰੇਡ, ਐਨਹਾਂਸ ਕਰਨ ਨੂੰ, ਆਨਲਾਈਨ ਤੇ ਇਨ ਕਲਾਸ ਇਕੱਠੀ ਹੋਵੇ। ਸੋ ਇਦਾਂ ਦੇ ਜਿਹੜੇ ਮਾਡਲ ਸਾਨੂੰ ਅਡਾਪਟ ਕਰਨੇ ਪੈਣੇ ਆ। ਪੋਰਟੇਬਲਸ ਦੀ ਆਪਾਂ ਗਿਣਤੀ ਦਸੀਏ ਤਾਂ ਤਿੰਨ ਸੌ ਚਾਲੀ ਤੋਂ ਵੱਧ ਪੋਰਟੇਬਲ ਸਾਡੇ ਕੋਲੇ ਸਰੀ ਵਿੱਚ ਪਏ ਆ। ਬਹੁਤ ਹੀ ਜ਼ਿਆਦਾ ਵੱਡੀ ਰਾਸ਼ੀ ਉਹ ਅਰੇਂਜ ਕਰਕੇ ਸਰੀ ਨੂੰ ਤੇ ਬਾਕੀ ਜਿਹੜੇ ਸੂਬੇ ਦੇ ਜਿਹੜੇ ਸ਼ਹਿਰ ਆ ਉਹਨਾਂ ਨੂੰ ਦੇਣੀ ਪਏਗੀ।
ਬ੍ਰਿਟਿਸ਼ ਕੋਲੰਬੀਆ ਦੇ ਪਬਲਿਕ ਸਕੂਲਾਂ ਦੇ ਵਿੱਚ ਇਨਫਰਾਸਟ੍ਰਕਚਰ ਦੀ ਘਾਟ ਇੱਕ ਵੱਡਾ ਮੁੱਦਾ ਪਿਛਲੇ ਸਮੇਂ ਦੌਰਾਨ ਬਣਿਆ ਹੋਇਆ। ਸੋ ਅੱਜ B C ਦੇ ਵਿੱਚ ਜਿਹੜੀ ਟਰਸਟੀਜ਼ ਦੀ ਐਸੋਸੀਏਸ਼ਨ, ਉਹਨਾਂ ਦੇ ਵੱਲੋਂ ਇੱਕ ਨੰਬਰ ਸਾਂਝਾ ਕੀਤਾ ਗਿਆ। ਸੋ ਸਕੂਲ ਟਰਸਟੀ ਗੈਰੀ ਥਿੰਦ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਥਿੰਦ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਤੇ ਤੁਹਾਡੇ ਸਾਰੇ ਹੀ ਵੀਵਰਸ ਨੂੰ, ਲਿਸਨਰ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਥਿੰਦ ਸਾਹਿਬ, ਜਿਹੜਾ ਓਵਰਆਲ ਨੰਬਰ ਅੱਜ ਆਇਆ, ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਤੇ ਨੰਬਰ ਜੇ ਤੁਸੀਂ ਸ਼ੇਅਰ ਸਾਡੇ ਨਾਲ ਕਰ ਸਕੋ?
ਬਿਲਕੁਲ ਜੀ, ਜਿਹੜੇ British Columbia School Trustees Association ਹੈਗੀ, B C S T A short form ਆ ਉਹਦੀ, ਉਹਨਾਂ ਨੇ ਜਿਹੜੇ ਨੰਬਰ ਜਾਰੀ ਕੀਤੇ ਹੈਗੇ ਵੀ ਜੇ ਆਉਂਦੇ ਪੰਜਾਂ ਸਾਲਾਂ ਦੀ ਆਪਾਂ ਗੱਲ ਕਰੀਏ ਤਾਂ ਸੂਬੇ ਦੇ ਵਿੱਚ ਜਿੰਨੇ ਵੀ ਸਕੂਲ ਹੈਗੇ ਆ ਉਹਨਾਂ ਦੇ ਵਿੱਚ ਤਕਰੀਬਨ ਨੌਂ ਬਿਲੀਅਨ ਡਾਲਰ ਚਾਹੀਦਾ ਜਿਹੜਾ ਐਗਜ਼ਿਸਟਿੰਗ ਸਕੂਲਸ ਆ ਉਹਨਾਂ ਨੂੰ ਅਪਗ੍ਰੇਡ, ਐਨਹਾਂਸ ਕਰਨ ਨੂੰ, ਤੇ ਸੱਤ ਬਿਲੀਅਨ ਡਾਲਰ ਦੀ ਜਿਹੜੀ ਡਿਮਾਂਡ ਹੈਗੀ ਆ ਉਹ ਨਵੇਂ ਸਕੂਲਾਂ ਦੀ ਉਸਾਰੀ ਲਈ, ਐਡੀਸ਼ਨ ਲਈ ਤੇ ਜਿਹੜੀ ਸਾਈਟ ਐਕੁਜੀਸ਼ਨ ਲਈ। ਸੋ ਇੱਕ ਬਹੁਤ ਵੱਡੀ ਰਾਸ਼ੀ ਹੈ ਵੀ ਆਪਾਂ ਤਕਰੀਬਨ ਸੋਲਾਂ ਬਿਲੀਅਨ ਡਾਲਰ ਦੀ ਗੱਲ ਕਰ ਰਹੇ ਹਾਂ ਅਗਲੇ ਪੰਜਾਂ ਸਾਲਾਂ ਦੇ ਵਿੱਚ। ਤੇ ਜੇ ਆਪਾਂ ਸਪੈਸੀਫਿਕ ਸਰੀ ਦੇ ਉਹਦੇ ਵਿੱਚੋਂ ਗੱਲ ਕਰੀਏ ਤਾਂ ਸਰੀ ਦੀ ਜਿਹੜੀ ਸਿਰਫ ਕੈਪੀਟਲ ਦੀ ਡਿਮਾਂਡ ਹੈਗੀ ਸਾਡੀ, ਜਿਹਦੇ ਵਿੱਚ ਨਵੀਆਂ ਸਾਈਟ ਪਰਚੇਜ਼ਸ ਹੈਗੀਆਂ, ਨਵੇਂ ਸਕੂਲਸ ਹੈਗੇ ਆ ਤੇ ਨਾਲ ਹੀ ਜਿਹੜੀ ਆਪਣੀ ਐਡੀਸ਼ਨ ਹੈ ਐਗਜ਼ਿਸਟਿੰਗ ਸਕੂਲਾਂ ਦੀ, ਪੰਜ ਪੁਆਇੰਟ ਜ਼ੀਰੋ ਤਿੰਨ ਬਿਲੀਅਨ ਡਾਲਰ ਸਿਰਫ ਸਰੀ ਮੰਗ ਰਿਹਾ ਇਹਦੇ ਵਿੱਚੋਂ, ਸੱਤ ਬਿਲੀਅਨ ਡਾਲਰ ਦੇ ਵਿੱਚੋਂ। ਸੋ ਬਾਕੀ ਜਿਹੜਾ ਦੋ ਬਿਲੀਅਨ ਡਾਲਰ ਆ ਰੈਸਟ ਆਫ the province ਹੈਗਾ। ਸੋ ਅਠਵੰਜਾ ਜਿਹੜੇ ਸਕੂਲ ਡਿਸਟ੍ਰਿਕਟ, ਉਣੰਜਾ ਜਿਹੜੇ ਹੋਰ ਸਕੂਲ ਡਿਸਟ੍ਰਿਕਟ ਬਚਦੇ ਹੈਗੇ। ਸੋ ਜੇ ਮੇਰੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਮਿਨਿਸਟਰੀ ਆਫ ਐਜੂਕੇਸ਼ਨ ਦਾ ਜਿਹੜਾ ਟੋਟਲ ਸਾਲਾਨਾ ਬਜਟ ਹੈਗਾ ਸਿਰਫ ਕੈਪੀਟਲ ਲਈ, ਉਹ ਤਕਰੀਬਨ ਇੱਕ ਬਿਲੀਅਨ ਡਾਲਰ ਸਾਲ ਦਾ ਰਾਖਵਾਂ ਰੱਖਦੇ ਆ। ਸੋ ਇੱਕ ਬਿਲੀਅਨ ਡਾਲਰ ਦੇ ਨਾਲ ਇੱਕ ਵੀ ਜਿਹੜਾ ਸਕੂਲ ਡਿਸਟ੍ਰਿਕਟ ਦਾ ਜਿਹੜਾ ਮੁੱਦਾ ਉਹ ਹੱਲ ਨਹੀਂ ਹੁੰਦਾ ਹੈਗਾ। ਸੱਤ ਬਿਲੀਅਨ ਡਾਲਰ ਇੱਕ ਬਹੁਤ ਵੱਡੀ ਰਾਸ਼ੀ ਹੈਗੀ ਹੈ।
ਤੇ Surrey School ਡਿਸਟ੍ਰਿਕਟ ਨੂੰ ਇੰਨੇ ਪੈਸੇ ਜ਼ਿਆਦਾ ਜਿਹੜਾ ਉਹ ਕਿਉਂ ਚਾਹੀਦੇ ਆ ਜੀ?
ਦੇਖੋ, ਜਿਸ ਹਿਸਾਬ ਨਾਲ ਆਪਾਂ ਗਰੋਥ ਦੀ ਗੱਲ ਕਰੀਏ ਤਾਂ ਸਰੀ ਜਿਹੜਾ ਲਾਰਜੈਸਟ ਆਪਣਾ ਡਿਸਟ੍ਰਿਕਟ ਹੈਗਾ ਇਸ ਟਾਈਮ ਪੂਰੇ ਸੂਬੇ ਦੇ ਵਿੱਚੋਂ, ਅੱਸੀ ਹਜ਼ਾਰ ਤੋਂ ਵੱਧ ਸਟੂਡੈਂਟ ਹੈਗੇ ਆ। ਫਾਸਟੈਸਟ ਗਰੋਇੰਗ ਸਿਟੀ ਹੈਗਾ, ਤਕਰੀਬਨ ਪੱਚੀ ਸੌ ਨਵੇਂ ਸਟੂਡੈਂਟ ਹਰ ਸਾਲ ਸਾਡੇ ਸਰੀ ਦੇ ਵਿੱਚ ਆ ਰਹੇ ਹੈਗੇ ਆ। ਉਹਦੇ ਨਾਲ ਹੀ ਜਿਹੜੀ ਪੋਰਟੇਬਲਸ ਦੀ ਆਪਾਂ ਗਿਣਤੀ ਦਸੀਏ ਤਾਂ ਤਿੰਨ ਸੌ ਚਾਲੀ ਤੋਂ ਵੱਧ ਪੋਰਟੇਬਲ ਸਾਡੇ ਕੋਲੇ ਸਰੀ ਵਿੱਚ ਪਏ ਆ। ਜੇ ਆਪਾਂ ਪੂਰੇ ਸੂਬੇ ਦੀ ਗੱਲ ਕਰੀਏ ਤਾਂ ਸਤਾਰਾਂ ਸੌ ਇਕਤਾਲੀ ਪੋਰਟੇਬਲ ਪੂਰੇ ਸੂਬੇ ਦੇ ਵਿੱਚ ਜਿਹੜੇ ਇਸ ਟਾਈਮ ਪਏ ਹੈਗੇ ਆ। ਸਤਾਰਾਂ ਸੌ ਇਕਤਾਲੀ ਦੇ ਵਿੱਚੋਂ ਸਿਰਫ ਸਰੀ ਦੇ ਵਿੱਚ ਤਿੰਨ ਸੌ ਚਾਲੀ ਪੋਰਟੇਬਲ ਜਿਹੜੇ ਉਹ ਪਏ ਹੈਗੇ ਆ। ਸੋ ਜੇ ਆਪਾਂ ਪੋਰਟੇਬਲਸ ਨੂੰ ਖਤਮ ਕਰਨਾ ਹੈਗਾ, ਉਹਦੇ ਨਾਲ ਹੀ ਜਿਹੜੀ ਆਪਾਂ ਗਰੋਥ ਨੂੰ ਵੀ ਕੈਚ ਅਪ ਕਰਨਾ ਹੈਗਾ, ਤਾਂ ਆਪਾਂ ਨੂੰ billions and billions of dollar ਚਾਹੀਦੇ ਆ।
ਇੱਥੇ ਮੈਂ ਤੁਹਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਣਾ ਚਾਹੁੰਦਾ ਵੀ ਜਿਹੜੀ ਪੰਜ ਪੁਆਇੰਟ ਜ਼ੀਰੋ ਤਿੰਨ ਬਿਲੀਅਨ ਡਾਲਰ ਦੀ ਸਾਡੀ ਡਿਮਾਂਡ ਹੈ ਅਗਲੇ ਪੰਜਾਂ ਸਾਲਾਂ 'ਚ, ਉਹ ਸਿਰਫ ਸਾਡੀ ਸਾਡੀ ਗਰੋਥ ਨੂੰ ਕੈਚ ਅਪ ਕਰਨ ਲਈ ਹੈ, ਪੋਰਟੇਬਲਸ ਨੂੰ ਖਤਮ ਕਰਨ ਦੀ ਨਹੀਂ ਹੈਗੀ।
ਮਤਲਬ ਉਹਦੇ ਨਾਲ ਜਿਹੜੇ ਨਵੇਂ ਬੱਚੇ ਆਉਣਗੇ, ਉਹ ਐਡਜਸਟ ਹੋਣਗੇ।
ਉਹੀ ਐਡਜਸਟ ਹੋਣੇ ਆ, ਪੋਰਟੇਬਲ ਸਾਡੇ ਖਤਮ ਨਹੀਂ ਹੁੰਦੇ ਜੀ ਉਹਦੇ ਨਾਲ। ਪੰਜ ਪੁਆਇੰਟ ਜ਼ੀਰੋ ਤਿੰਨ ਬਿਲੀਅਨ ਡਾਲਰ ਜੇ ਪੰਜਾਂ ਸਾਲਾਂ ਸਾਨੂੰ ਮਿਲਦਾ, ਸਿਰਫ ਤੇ ਸਿਰਫ ਨਵੀਂ ਜਿਹੜੀ ਸਾਡੀ ਰਿਕੁਆਇਰਮੈਂਟ ਆ, ਜਿਸ ਤਰ੍ਹਾਂ ਸਕਾਈ ਟ੍ਰੇਨ ਦੀ ਐਕਸਪੈਂਸ਼ਨ ਹੈਗੀ, ਫਰੇਜ਼ਰ ਹਾਈਵੇ ਤੇ ਹੋ ਰਹੀ ਹੈ ਉਹਦੀ, ਜਾਂ ਜਿਹੜੇ ਹੋਰ ਏਰੀਆ ਜਿੱਥੇ ਓਵਰ ਕਰਾਊਡਡ ਸਕੂਲ ਆ, ਸਾਨੂੰ ਐਕਸਟੈਂਡਡ ਆਵਰ ਹੁਣ ਹਾਈ ਸਕੂਲਾਂ 'ਚ ਜਿਹੜੇ ਉਹ ਇੰਪਲੀਮੈਂਟ ਕਰਨੇ ਪੈ ਗਏ। ਆਉਂਦੇ ਸਮੇਂ ਦੇ ਵਿੱਚ ਅਸੀਂ ਹੋ ਸਕਦਾ ਟਰਾਈ ਸਮੈਸਟਰ ਵਾਲੇ ਪਾਸੇ ਜਾਈਏ ਜਾਂ ਹਾਈਬ੍ਰਿਡ ਲਰਨਿੰਗ ਵਾਲੇ ਪਾਸੇ ਜਾਈਏ, ਵੀ ਆਨਲਾਈਨ ਤੇ ਇਨ ਕਲਾਸ ਇਕੱਠੀ ਹੋਵੇ। ਸੋ ਇੱਦਾਂ ਦੇ ਜਿਹੜੇ ਮਾਡਲ ਸਾਨੂੰ ਅਡਾਪਟ ਕਰਨੇ ਪੈਣੇ ਆ ਜੇ ਮਿਨਿਸਟਰੀ ਆਫ ਐਜੂਕੇਸ਼ਨ ਤੇ ਪ੍ਰੀਮੀਅਰ ਆਫਿਸ ਦਾ ਰਾਈਟ ਵੇ ਸਰੀ ਵੱਲ ਜਾਂ ਬਾਕੀ ਜਿਹੜੇ ਡਿਸਟ੍ਰਿਕਟ ਆ ਉਹਨਾਂ ਵੱਲ ਕੋਈ ਧਿਆਨ ਨਹੀਂ ਜਾਂਦਾ।
ਤਾਂ ਮਿਨਿਸਟਰੀ ਆਫ ਐਜੂਕੇਸ਼ਨ ਦੇ ਨਾਲ ਜਾਂ ਤੁਸੀਂ ਪ੍ਰੀਮੀਅਰ ਡੇਵਿਡ ਈਬੀ ਹੋਰਾਂ ਦੇ ਕੋਲੇ ਜਦੋਂ ਇਹ ਮੁੱਦਾ ਚੱਕਦੇ ਹੋ, ਤਾਂ ਗਵਰਨਮੈਂਟ ਦਾ ਕੀ ਰੁੱਖ ਇਹਦੇ ਤੇ ਹੈ?
ਦੇਖੋ, ਸਾਡੀਆਂ ਜਿਹੜੀਆਂ ਨਿਰੰਤਰ ਮੀਟਿੰਗ ਹੁੰਦੀਆਂ ਰਹਿੰਦੀਆਂ, ਮਿਨਿਸਟਰ ਆਫ ਐਜੂਕੇਸ਼ਨ ਨਾਲ ਸਾਡੀ last to last week he meeting ਹੋ ਕੇ ਹਟੀ ਹੈਗੀ ਆ। ਡਿਪਟੀ ਮਿਨਿਸਟਰ ਵੀ ਉੱਥੇ ਸੀਗੇ, ਸਾਰਾ ਸਾਡਾ ਸੀਨੀਅਰ ਮੈਨੇਜਮੈਂਟ, ਸਾਡੇ ਟਰਸਟੀ ਸਾਰੇ ਸੀਗੇ ਔਰ ਉਹਨਾਂ ਨੂੰ ਅਸੀਂ ਨਿਰੰਤਰ ਜਿਹੜਾ ਆਪਣਾ ਡਾਟਾ ਉਹ ਪ੍ਰੈਜ਼ੈਂਟ ਕਰ ਰਹੇ ਹੈਗੇ ਆ। ਮੈਨੂੰ ਯਾਦ ਹੈ ਜਦੋਂ ਦੋ ਹਜ਼ਾਰ ਚੌਦਾਂ ਚ ਮੈਂ ਪਹਿਲੀ ਵਾਰੀ ਇਲੈਕਟ ਹੋਇਆ ਸੀਗਾ, ਉਦੋਂ ਸਾਡੀ ਜਿਹੜੀ ਕੈਪੀਟਲ ਦੀ ਡਿਮਾਂਡ ਸੀਗੀ ਉਹ ਇੱਕ ਬਿਲੀਅਨ ਡਾਲਰ ਤੋਂ ਥੱਲੇ ਸੀਗੀ। ਪਿਛਲੇ ਸਾਲ ਜਿਹੜੀ ਸਾਡੀ ਇਹ ਡਿਮਾਂਡ ਸੀਗੀ ਉਹ ਤਕਰੀਬਨ ਤਕਰੀਬਨ ਇੱਕ ਪੁਆਇੰਟ ਤਿੰਨ ਬਿਲੀਅਨ ਤੇ ਸੀਗੀ। ਉਸ ਤੋਂ ਜੇ ਆਪਾਂ ਹੁਣ ਗੱਲ, ਨੋ ਸੌਰੀ, ਤਿੰਨ ਪੁਆਇੰਟ ਇੱਕ ਬਿਲੀਅਨ ਸੀਗੀ ਪਿਛਲੇ ਸਾਲ। ਜੇ ਆਪਾਂ ਅੱਜ ਦੀ ਗੱਲ ਕਰੀਏ ਤੇ ਪੰਜ ਪੁਆਇੰਟ ਜ਼ੀਰੋ ਤਿੰਨ ਬਿਲੀਅਨ ਡਾਲਰ ਹੋ ਗਈ। ਸੋ ਹਰ ਸਾਲ ਜਿਹੜੀ ਇਹ ਡਿਮਾਂਡ ਕੈਪੀਟਲ ਦੀ ਵਧੀ ਜਾਂਦੀ ਆ, ਕਿਉਂਕਿ ਜੋ ਸਾਨੂੰ ਲੋੜੀਂਦਾ ਰਿਸੋਰਸਿਸ ਚਾਹੀਦੇ ਆ ਸਿਰਫ ਸਾਡੀ ਗਰੋਥ ਨੂੰ ਕੈਚ ਅਪ ਕਰਨ ਨੂੰ, ਉਹ ਵੀ ਸਾਨੂੰ ਇਨਫ ਨਹੀਂ ਮਿਲ ਰਹੇ ਹੈਗੇ। ਸੋ ਕਿਤੇ ਨਾ ਕਿਤੇ ਮਿਨਿਸਟਰੀ ਆਫ ਐਜੂਕੇਸ਼ਨ ਨੂੰ, ਪ੍ਰੀਮੀਅਰ ਆਫਿਸ ਨੂੰ ਤੇ ਨਾਲ ਹੀ ਟ੍ਰੈਜਰੀ ਬੋਰਡ ਨੂੰ ਕਿਤੇ ਨਾ ਕਿਤੇ ਬਹੁਤ ਹੀ ਜ਼ਿਆਦਾ ਵੱਡੀ ਰਾਸ਼ੀ ਉਹ ਅਰੇਂਜ ਕਰਕੇ ਸਰੀ ਨੂੰ ਤੇ ਬਾਕੀ ਜਿਹੜੇ ਸੂਬੇ ਦੇ ਜਿਹੜੇ ਸ਼ਹਿਰ ਆ ਉਹਨਾਂ ਨੂੰ ਦੇਣੀ ਪਏਗੀ, ਜਾਂ ਕਿਤੇ ਨਾ ਕਿਤੇ ਫੈਡਰਲ ਗਵਰਨਮੈਂਟ ਜਿਹੜੀ ਉਹਦੇ ਵਿੱਚ ਆਪਣੀ ਸਪੋਰਟ ਦੇਵੇ, ਕਿਉਂਕਿ ਜਿਹੜੀ ਇਮੀਗ੍ਰੇਸ਼ਨ ਦੇ ਕਰਕੇ ਹੀ ਸਾਰੀ ਆਪਣੀ ਇੱਥੇ ਗਰੋਥ ਹੋਈ ਆ।
ਜੀ।
ਇਮੀਗ੍ਰੇਸ਼ਨ ਹੁਣ ਫੈਡਰਲ ਗਵਰਨਮੈਂਟ ਦੇ ਅੰਡਰ ਆਉਂਦੀ ਆ। ਸੋ ਫੈਡਰਲ ਗਵਰਨਮੈਂਟ ਨੂੰ ਚਾਹੀਦਾ ਜੇ ਤੁਸੀਂ ਇਸ ਹਿਸਾਬ ਨਾਲ ਇੱਥੇ ਇਮੀਗ੍ਰੇਸ਼ਨ ਕਰ ਰਹੇ ਹੋ, ਲੋਕੀ ਜਿਹੜੇ ਆ ਕੇ ਇੱਥੇ ਵਿਜ਼ਟਰ ਵਰਕ ਪਰਮਿਟ ਲੈ ਕੇ ਬੱਚਿਆਂ ਨੂੰ ਸਕੂਲਾਂ ਵਿੱਚ ਪਾ ਰਹੇ ਹੈਗੇ ਆ, ਤਾਂ ਉਹਨੂੰ ਜਿਹੜੀ ਗਰੋਥ ਨੂੰ ਐਡਰੈਸ ਕਰਨ ਲਈ ਫੈਡਰਲ ਨੂੰ ਵੀ ਕੁਛ ਨਾ ਕੁਛ ਵਿੱਚ ਜ਼ਰੂਰ ਚਿਪ ਇਨ ਕਰਨਾ ਚਾਹੀਦਾ ਹੈ।
ਤੇ ਇਹਦੇ ਨਾਲ ਵੈਸੇ ਆਪਾਂ ਜੋੜੀਏ ਤਾਂ ਪ੍ਰੀਮੀਅਰ ਡੇਵਿਡ ਈਬੀ ਹੋਰਾਂ ਨੇ ਵੀ ਇਹ ਗੱਲਬਾਤ ਕਹੀ ਹੈ ਕਿ ਫੈਡਰਲ ਸਰਕਾਰ ਓਂਟਾਰੀਓ ਤੇ ਕਿਊਬਿਕ ਨੂੰ ਤਾਂ ਫੰਡ ਦਿੰਦੀ ਹੈ ਖੁੱਲੇ, ਪਰ ਜਦੋਂ ਵੈਸਟਰਨ ਕੈਨੇਡਾ ਦੀ ਗੱਲਬਾਤ ਆਉਂਦੀ ਹੈ ਤਾਂ ਉੱਥੇ ਆ ਕੇ ਹੱਥ ਘੁੱਟ ਲੈਂਦੇ ਆ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਸਥਿਤੀ ਹੈ?
ਦੇਖੋ, ਜੇ ਆਪਾਂ ਗੱਲ ਕਰੀਏ ਹੁਣ ਲੋਕਲ ਆਪਣੇ ਜਿੰਨੇ ਵੀ ਮੈਜੋਰਟੀ ਐਮਪੀ ਜਿਹੜੇ ਹੈਗੇ ਆ, ਉਹ ਸਿਟਿੰਗ ਗਵਰਨਮੈਂਟ ਦੇ ਨਾਲ ਤਾਲੁਕ ਕਰਦੇ ਹੈਗੇ। ਸੋ ਇਹ ਤਾਂ ਐਮਪੀਜ਼ ਦਾ ਕੰਮ ਹੈਗਾ ਵੀ ਸਾਡੀ ਕਮਿਊਨਿਟੀ ਦੀ ਉੱਥੇ ਆਵਾਜ਼ ਬਣੋ, ਤੁਸੀਂ ਜਾ ਕੇ ਉੱਥੇ ਐਡਰੈਸ ਕਰੋ, ਕਮਿਊਨਿਟੀ ਦੀਆਂ ਇਹ ਡਿਮਾਂਡਸ ਹੈਗੀਆਂ, ਵੀ ਇਹ ਸਾਡੀਆਂ ਮੰਗਾਂ ਹੈਗੀਆਂ, ਤੇ ਉੱਥੋਂ ਪੈਸੇ ਲੈ ਕੇ ਆਉਣ, ਰਾਈਟ? ਸੋ ਜੇ ਸਕੂਲਾਂ ਦੀ ਜੇ ਆਪਣੀ ਅੱਜ ਦੁਰਦਸ਼ਾ ਹੋਈ ਹੈ, ਤਾਂ ਉਹਦੇ 'ਚ ਵੱਡਾ ਕਾਰਨ ਇਮੀਗ੍ਰੇਸ਼ਨ ਹੈਗਾ। ਤਾਂ ਜੇ ਇਮੀਗ੍ਰੇਸ਼ਨ ਫੈਡਰਲ ਕੋਲੇ ਆਉਂਦੀ ਹੈ ਤਾਂ ਫੈਡਰਲ ਦੀ ਰਿਸਪੌਂਸਿਬਿਲਟੀ ਬਣਦੀ ਹੈ ਸਾਨੂੰ ਸਕੂਲ ਸਕੂਲਾਂ ਦੀ ਉਸਾਰੀ ਲਈ ਵੀ ਪੈਸੇ ਜਿਹੜੇ ਉਹ ਦਿੱਤੇ ਜਾਣ। ਸੋ ਜਿਹੜੀ ਪੰਜ ਪੁਆਇੰਟ ਜ਼ੀਰੋ ਤਿੰਨ ਬਿਲੀਅਨ ਡਾਲਰ ਦੀ ਰਾਸ਼ੀ ਹੈ, ਪ੍ਰੋਵਿੰਸ਼ੀਅਲ ਗਵਰਨਮੈਂਟ ਲਈ ਬਹੁਤ ਵੱਡੀ ਹੈ, ਕਿਉਂਕਿ ਉਹਨਾਂ ਨੇ ਸਾਲ ਦੇ ਵਿੱਚ ਤਕਰੀਬਨ ਇੱਕ ਬਿਲੀਅਨ ਡਾਲਰ ਖਰਚਣਾ। ਫੈਡਰਲ ਗਵਰਨਮੈਂਟ ਲਈ ਇਹ ਰਾਸ਼ੀ ਕੋਈ ਬਹੁਤੀ ਵੱਡੀ ਰਾਸ਼ੀ ਨਹੀਂ। ਜੇ ਤੁਸੀਂ ਹਸਪੀਟਲਸ ਲਈ ਦੇ ਸਕਦੇ ਹੋ, ਹੈਲਥ ਲਈ ਦੇ ਸਕਦੇ ਹੋ, ਤਾਂ why not school?
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।